ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ ਘਰ ਤੇਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ ਰਹਾਉ। ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਗਾਰੇ। ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਧਾਰੇ। ਕੋਇ ਨ ਜਾਣੈ ਕੋਇ ਨ ਮਾਨੈ ਸੇ ਪ੍ਰਗਟ ਹਰਿ ਦਵਾਰੇ। ਕਵਣ ਉਪਮਾ ਦਿਓ ਕਵਣ ਵਡਾਈ ਨਾਨਕ ਖਿਨ ਖਿਨ ਵਾਰੇ। ਕਵਣ ਉਪਮਾ ਦਿਓ ਕਵਣ ਵਡਾਈ ਨਾਨਕ ਖਿਨ ਖਿਨ ਵਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੀ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹੁਣ ਕਰੀ ਵਖਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਪਰ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ। ਆਓ ਵਿਚਾਰ ਨਾਲ ਜੁੜੀਏ। ਆ ਰਾਗ ਆਸਾ ਮਹੱਲਾ ਪੰਜਵਾਂ ਘਰ ਤੇਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਘਰ ਤੇਰਵਾਂ ਤੇਰਵੇਂ ਸੁਰਤਾਲ 'ਚ ਗਾਇਨ ਕਰਨ ਦੀ ਤਾਕੀਦ। ਇੱਕ ਓੰਕਾਰ ਸਤਿਗੁਰ ਪ੍ਰਸਾਦੋ, ਸੱਚਾ ਅਕਾਲ ਪੁਰਖ ਪ੍ਰਮਾਤਮਾ ਇੱਕ ਹੈ ਤੇ ਸੱਚੇ ਸਤਿਗੁਰੂ ਦੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਪ੍ਰਾਪਤ ਹੁੰਦਾ ਹੈ। ਆਸਾ ਰਾਗ ਦਾ ਤੇਰਵੇਂ ਘਰ ਦਾ ਪਹਿਲਾ ਸ਼ਬਦ ਹੈ ਤੇ ਲੜੀਵਾਰ ਦਾ ਆਸਾ ਰਾਗ ਦਾ ਇੱਕ ਸੌ ਇਕਤਾਲੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਛੇ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਸਤਿਗੁਰ ਬਚਨ ਤੁਮਾਰੇ, ਮੇਰੇ ਸਤਿਗੁਰੂ ਤੇਰੇ ਬਚਨ ਬੜੇ ਪ੍ਰਤੱਖ ਨੇ। ਠਾਕੁਰ ਮੇਰਾ ਅਤਿ ਭਾਰਾ, ਬੜਾ ਵੱਡਾ ਤੂੰ, ਕਿਉਂਕਿ ਤੇਰੇ ਬਚਨ ਐਸੇ ਨੇ ਪੱਥਰਾਂ ਨੂੰ ਵੀ ਵਿਣ ਦਿੰਦੇ ਨੇ। ਮੇਰੇ ਸਤਿਗੁਰੂ ਤੇਰੇ ਬਚਨ ਗੋਡੇ ਰਾਖਸ਼ ਦਾ ਉਧਾਰ ਕਰ ਸਕਦੇ ਨੇ। ਤੇਰੇ ਬਚਨ ਸੱਜਣ ਠੱਗ ਨੂੰ ਸੱਜਣ ਬਣਾ ਸਕਦੇ ਨੇ। ਤੇਰੇ ਬਚਨ ਇੱਕ ਚੋਰ ਨੂੰ, ਭੂਮੀ ਚੋਰ ਨੂੰ ਸੱਜਣ ਬਣਾ ਸਕਦੇ ਨੇ। ਸਤਿਗੁਰੂ ਤੇਰੇ ਬਚਨ ਇੱਕ ਸਾਧ ਨੂੰ ਬੰਦਾ ਬਹਾਦਰ ਬਣਾ ਸਕਦੇ ਨੇ। ਔਰ ਤੇਰੇ ਬਚਨ ਚਾਹਣ ਤੇ ਸਭ ਕੁਝ ਹੋ ਜਾਂਦਾ ਹੈ। ਤੇ ਸਤਿਗੁਰੂ ਤੇਰੇ ਬਚਨ ਬੜੇ ਤਗੜੇ ਨੇ। ਨਿਰਗੁਣ ਨਿਸਤਾਰੇ ਰਹਾਉ। ਨਿਰਗੁਣ ਭਾਵ ਜਿਹਦੇ 'ਚ ਕੋਈ ਗੁਣ ਨਹੀਂ, ਉਹਨੂੰ ਵੀ ਤਾਰਨ ਦੇ ਸਮਰੱਥ ਹੈ। ਜਿਹਨੂੰ ਕੋਈ ਜਾਣਦਾ ਨਹੀਂ, ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤੋ ਚੌਂਕੁੰਟ ਮਾਨੈ।
ਕਿ ਮੇਰੇ ਸਤਿਗੁਰੂ, ਜਿਹੜਾ ਤੇਰਾ ਨਾਮ ਜਪਦਾ ਹੈ, ਐਸੇ ਤੇਰੇ ਬਚਨ, ਐਸੇ ਤੇਰੇ ਪ੍ਰਤੱਖ ਨੇ, ਉਹ ਵੱਡੇ ਵੱਡਿਆਂ ਦਾ ਉਧਾਰ ਕਰਨ ਦੇ ਸਮਰੱਥ ਨੇ, ਤੇਰਾ ਉਧਾਰ ਸਭ ਦਾ ਉਧਾਰ ਕਰਨ ਦੇ ਸਮਰੱਥ ਨੇ। ਜਦੋਂ ਕਲਯੁਗ ਨੇ ਬੇਨਤੀ ਕੀਤੀ ਸੀ ਨਾ, ਸਤਿਗੁਰੂ ਤੂੰ ਤਾਂ ਸਾਰਾ ਕੁਝ ਇਸ ਸਾਰੀ ਦੁਨੀਆ ਦਾ ਉਧਾਰ ਕਰੀ ਜਾਂਦਾ, ਤੇਰਾ ਬਿਰਦ ਹੈ, ਪਰ ਤੂੰ ਸਾਡੇ ਮੇਰੇ ਲਈ ਕੋਈ ਲੇਖੇ ਜੋਖੇ ਦੇ ਕੰਮ ਹੀ ਨਹੀਂ ਛੱਡਦੇ। ਤੂੰ ਤਾਂ ਪਾਪੀਆਂ ਦਾ, ਵੱਡੇ ਵੱਡੇ ਪਾਪੀਆਂ ਦਾ, ਹਰਨਾਕਸ਼ ਵਰਗਿਆਂ ਦਾ ਉਧਾਰ ਕਰੀ ਜਾਂਦਾ, ਤੂੰ ਵੱਡੇ ਵੱਡੇ ਕੋਡੇ ਰਾਖਸ਼ ਵਰਗਿਆਂ ਦਾ, ਰਾਖਸ਼ਾਂ ਦਾ ਉਧਾਰ ਕਰੀ ਜਾਂਦਾ, ਮੇਰਾ ਲੇਖਾ ਜੋਖਾ ਮੁੱਕ ਜਾਏਗਾ। ਤੇ ਦੇਖੋ ਸਤਿਗੁਰੂ ਕਹਿੰਦੇ ਨੇ, ਉਹਦੇ ਬਚਨ ਐਸੇ ਨੇ, ਵੱਡਿਆਂ ਵੱਡਿਆਂ ਪਾਪੀਆਂ ਨੂੰ ਵੀ ਤਾਰਨ ਦੇ ਸਮਰੱਥ ਹੈ ਤੇ ਤਾਰਦੇ ਨੇ। ਨਿਰਗੁਣ ਨਿਸਤਾਰੇ, ਜਿਹਨਾਂ 'ਚ ਕੋਈ ਗੁਣ ਨਹੀਂ, ਗੁਣਾਂ ਤੋਂ ਹੀਣੇ ਨੇ, ਉਹਨਾਂ ਨੂੰ ਵੀ ਤਾਰ ਦਿੰਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਗਾਰੇ। ਮਹਾ ਬਿਖਾਦੀ, ਬਹੁਤ ਜ਼ਿਆਦਾ, ਮਹਾ ਬਹੁਤ ਜ਼ਿਆਦਾ, ਬਿਖਾਦੀ ਭਾਵ ਬਿਖ ਦੇ ਆਦੀ ਹੋਏ, ਦੁਸ਼ਟ ਜੇ ਜਿਹਨੂੰ ਕਹਿ ਲਈਏ ਅੱਤ ਦੇ ਦੁਸ਼ਟ ਨੇ, ਹਰਾਮਖੋਰ ਕਹਿ ਲਈਏ ਜਾਂ ਅੱਤ ਦੇ ਦੁਸ਼ਮਣ ਕਹਿ ਲਈਏ, ਤੇ ਅਪਵਾਦੀ ਐਸੇ ਮਨੁੱਖ ਜਿਹੜਾ ਸਭ ਨਾਲ ਵੈਰ ਖੱਟਦੇ ਨੇ, ਸਭ ਤੇ ਹੁਕਮ ਚਲਾਉਂਦੇ ਨੇ, ਤੇ ਪੁਨੀਤ ਸੰਘਾਰ ਨੇ। ਹਰਨਾਕਸ਼ ਵੀ ਕਹਿੰਦਾ ਸੀ ਜਲੇ ਹਰਨਾਕਸ਼ ਜਲੇ ਥਲੇ ਹਰਨਾਕਸ਼, ਪਰ ਐਸੀ ਬਖਸ਼ਿਸ਼ ਹੋਈ ਹੈ ਹਰਨਾਕਸ਼ ਦਾ ਵੱਧ ਕਰਕੇ ਉਹਦਾ ਵੀ ਉਧਾਰ ਕੀਤਾ ਹੈ। ਪਰ ਸਤਿਗੁਰੂ ਤੂੰ ਅੱਤ ਦਿਆਂ ਜ਼ਹਿਰ 'ਚ ਲਿਪਟੇ ਹੋਏ ਮਨੁੱਖ ਨੂੰ, ਮਾਇਆ ਵਿੱਚ ਠੱਗੇ ਹੋਏ ਮਨੁੱਖ ਨੂੰ, ਠੱਗੇ ਮਨ ਨੂੰ ਪਵਿੱਤਰ ਕਰਨ ਦੇ ਸਮਰੱਥ ਹੈ, ਦੁਸ਼ਟਾਂ ਨੂੰ ਤਾਰਨ ਦੇ ਸਮਰੱਥ ਹੈ, ਅਪਵਾਦੀ ਦੂਜਿਆਂ ਤੇ ਹੁਕਮ ਚਲਾਉਣ ਵਾਲਿਆਂ ਨੂੰ ਤਾਰਨ ਦੇ ਸਮਰੱਥ ਹੈ। ਤੇ ਪੁਨੀਤ ਸੰਘਾਰੇ, ਅਸੀਂ ਵੈਰ ਰੱਖ ਲੈਂਦੇ ਹਾਂ, ਪਰ ਤੂੰ ਵੈਰ ਨਹੀਂ ਕਿਸੇ ਨਾਲ ਪਾਲਦਾ, ਤੂੰ ਕਿਸੇ ਦਾ ਵੈਰੀ ਨਹੀਂ ਹੈ, ਕਿਉਂਕਿ ਤੂੰ ਹੈ ਨਿਰਭਾਉ ਨਿਰਵੈਰ, ਕਿਸੇ ਨਾਲ ਵੈਰ ਨਹੀਂ ਕਰਦਾ, ਕਿਉਂਕਿ ਤੂੰ ਅੱਲਾਹ ਪਾਕੰ ਪਾਕ ਹੈ। ਸ਼ੱਕ ਕਰੋ ਜੇ ਦੂਸਰੋ, ਤੂੰ ਪਵਿੱਤਰ ਤੋਂ ਪਵਿੱਤਰ ਹੈ, ਤੇਰੇ 'ਚ ਕੋਈ ਵੀ ਉੱਕਾ ਵੀ ਕਮੀ ਖਾਮੀ ਨਹੀਂ ਹੈ। ਜਨਮ ਪਵਨ ਤੇ ਨਰਕ ਪੜਨ ਤੇ ਤਿਨ ਕੇ ਕੁਲ ਉਧਾਰੇ। ਜਿਹੜੇ ਜਨਮਾਂ ਜਨਮਾਂਤਰਾਂ ਦੇ ਗੇੜ ਵਿੱਚ ਪਏ ਸਨ ਭਰਮ ਭੁਲੇਖਿਆਂ ਵਿੱਚ, ਨਰਕ ਪੜਨ ਤੇ ਜਿਹੜੇ ਨਰਕਾਂ ਨੂੰ ਜਾ ਰਹੇ ਸਨ, ਤਿਨ ਕੇ ਕੁੱਲ ਉਧਾਰੇ, ਤੇ ਐਸਿਆਂ ਦੇ ਕੁਲਾਂ ਦਾ ਉਧਾਰ ਕਰ ਦਿੱਤਾ ਹੈ। ਹਰਨਾਖਸ਼ ਅੱਤ ਦਾ ਅੱਤ ਚੱਕੀ ਬੈਠਾ ਸੀ ਜਦੋਂ ਕਹਿੰਦਾ ਸੀ ਪੁੱਤਰ ਨੂੰ ਜਲੇ ਹਰਨਾਕਸ਼ ਥਲੇ ਹਰਨਾਕਸ਼, ਪਰ ਪ੍ਰਹਲਾਦ ਪ੍ਰਹਲਾਦ ਨੇ ਐਸਾ ਠਾਣਿਆ ਹੋਇਆ ਵੀ ਪਿਓ ਜੋ ਮਰਜ਼ੀ ਕਹੀ ਜਾਵੇ ਪਰ ਮੈਂ ਮੰਨਣਾ ਨਹੀਂ, ਜੋ ਹੈ ਕਰ ਹੈ ਰਾਮ ਹੋਏ ਹੈ ਸੋਏ, ਉਹ ਰਾਮ ਦਾ ਕੀਤਾ ਹੈ। ਪਰ ਐਸਾ ਬਖਸ਼ਣ ਤੇ ਆਇਆ, ਜਦੋਂ ਪੁੱਤਰ ਨੂੰ ਪੁੱਛਿਆ ਵੀ ਕੀ ਚਾਹੀਦਾ, ਪੁੱਤਰ ਵੀ ਐਸਾ ਬਖਸ਼ੰਦ, ਕਹਿੰਦਾ ਜੀ ਮੇਰੇ ਪਿਓ ਦਾ ਉਧਾਰ ਕਰ ਦਿਓ, ਮੈਨੂੰ ਹੋਰ ਨਹੀਂ ਚਾਹੀਦਾ।
ਤੇ ਪ੍ਰਹਲਾਦ ਜਾਣ ਕੇ ਇੱਕੀ ਕੁਲ ਤਾਰੇ, ਕੁਲਾਂ ਦਾ ਇੱਕੀ ਕੁਲਾਂ ਦਾ ਉਧਾਰ ਕਰ ਦਿੱਤਾ, ਕਰਨ ਦੇ ਆਇਆ। ਸਤਿਗੁਰੂ ਦਾ ਕਹਿਣ ਦਾ ਭਾਵ ਕਹਿੰਦੇ ਜਿਹੜੇ ਜਨਮਾਂ ਜਨਮਾਂਤਰਾਂ 'ਚ ਭਏ ਸਨ, ਨਰਕਾਂ ਦੇ ਭਾਗੀ ਸਨ, ਤੇ ਉਹਨਾਂ ਦੀਆਂ ਕੁਲਾਂ ਦਾ ਵੀ ਉਧਾਰ ਕਰ ਦਿੱਤਾ ਹੈ। ਐਸੇ ਤੇਰੇ ਬਚਨ ਸਮਰੱਥ ਨੇ। ਕੋਇ ਨ ਜਾਣੈ ਕੋਇ ਨ ਮਾਨੈ ਸੇ ਪ੍ਰਗਟ ਹਾਰੇ ਦੁਆਰੇ। ਜਿਹਨੂੰ ਕੋਈ ਜਾਣਦਾ ਨਹੀਂ, ਕੋਈ ਮੰਨਦਾ ਨਹੀਂ, ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤੋ ਚੌ ਕੁੰਟ ਮਾਨੈ, ਦਰਸ਼ਨ ਮੰਗੋ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਮੇਰੇ ਸਤਿਗੁਰੂ ਤੇਰੀ ਸੇਵਾ ਤੋਂ ਸਭ ਤਰਦੇ ਨੇ, ਪਰ ਜਿਹਨੂੰ ਕੋਈ ਜਾਣਦਾ ਨਹੀਂ, ਜੇ ਉਹ ਨਾਮ ਜਪ ਲਏ ਉਹ ਪ੍ਰਵਾਨ ਹੈ। ਨਾਮ ਸਿਮਰਨ ਬੰਦਗੀ ਕਰ ਲਏ, ਉਹ ਤੇਰੇ ਦਰ ਤੇ ਆਇਆ ਪ੍ਰਵਾਨ ਹੈ। ਕੋਈ ਨਾ ਜਾਣੈ ਕੋਈ ਨਾ ਮੰਨੈ, ਜਿਹਨੂੰ ਕੋਈ ਜਾਣਦਾ ਨਹੀਂ, ਜਿਹਦੀ ਕੋਈ ਮੰਨਦਾ ਨਹੀਂ, ਸੇ ਪ੍ਰਗਟ ਹਰ ਦੁਆਰੇ, ਉਹ ਤੇਰੇ ਦਰ ਤੇ ਪ੍ਰਵਾਨ ਹੋ ਗਏ। ਪ੍ਰਗਟ ਭਾਵ ਤੇਰੇ ਦਰ ਤੇ ਕਬੂਲ ਹੋ ਗਏ। ਜਿਹਨੂੰ ਕੋਈ ਜਾਣਦਾ ਨਹੀਂ, ਸਿਰਫ ਇੱਕ ਨਾਮ ਦੀ ਬਦੌਲਤ, ਕਿਉਂਕਿ ਗੋਬਿੰਦ ਪ੍ਰੇਮ ਭਾਵ ਕਾ ਭੁੱਖਾ, ਪ੍ਰੇਮਾ ਭਗਤੀ ਦਾ ਭੁੱਖਾ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ, ਕਵਣ ਉਪਮਾ ਦਿਓ ਕਵਣ ਵਡਾਈ, ਨਾਨਕ ਖਿਨ ਖਿਨ ਵਾਰੇ। ਅਖੀਰਲੀ ਪੰਕਤੀ 'ਚ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਲੇਵਾ, ਨਾਮ ਦੀ ਮੋਹਰ ਲਾਉਂਦਿਆਂ ਹੋਏ ਸ਼ਬਦ ਦੀ ਸਮਾਪਤੀ ਕਰਦੇ ਨੇ। ਕਵਣ ਉਪਮਾ ਦਿਓ, ਮੇਰੇ ਸਤਿਗੁਰੂ ਕਿਹੜੀ ਉਪਮਾ ਤੈਨੂੰ ਦੇਵਾਂ? ਕਵਣ ਵਡਾਈ, ਤੇਰੀ ਵਡਿਆਈ ਕਿਹੜੀ ਕਰਾਂ? ਕਵਣ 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 ਤੇਰੇ ਗੁਣ ਕਹਿ ਕੇ ਗਾਵਾਂ, ਤੂੰ ਠਾਕੁਰ ਊਚ ਨਿਧਾਨਾ, ਤੁਮਰੀ ਮਹਿਮਾ ਬਰਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਬੜਾ ਉੱਚਾ ਬੜਾ ਸੁੱਚਾ, ਤੇਰੀ ਕਿਹੜੀ ਕਿਹੜੀ ਵਡਿਆਈ ਕਰਾਂ? ਕਿਉਂਕਿ ਤੂੰ ਚਾਹੇ ਰਾਓ ਰੰਕ ਕਰ ਡਾਰੇ, ਰਾਜੇ ਨੂੰ ਨੌਕਰ ਬਣਾ ਦੇਣਾ, ਤੇ ਜੇ ਤੂੰ ਚਾਹੇ ਤੇ ਨੌਕਰ ਨੂੰ ਬਾਦਸ਼ਾਹੀ ਦੇ ਦੇਣਾ। ਐਡਾ ਸਮਰੱਥ ਹੈ। ਤੇਰੀ ਕਿਹੜੀ ਉਪਮਾ ਦੱਸਾਂ, ਤੇਰੀ ਕਿਹੜੀ ਵਡਿਆਈ ਕਰਾਂ, ਕਿਹੜੇ ਕਿਹੜੇ ਗੁਣ ਗਾਵਾਂ? ਕਿਉਂਕਿ ਜਿਹਨੇ ਤੈਨੂੰ ਵਸਦਾ ਜਾਣਿਆ ਉਹਨੇ ਤੈਨੂੰ ਕਹਿ ਲਈਏ ਗੋਬਿੰਦ ਕਹਿ ਦਿੱਤਾ, ਜਿਹਨੂੰ ਪਾਲਣਹਾਰਾ ਜਾਣਿਆ ਜਿਹਨੇ ਉਹਨੇ ਨਰਾਇਣ ਗੋਪਾਲ ਕਹਿ ਦਿੱਤਾ, ਜਿਹਨੇ ਮਾਇਆ ਦਾ ਪਤੀ ਜਾਣਿਆ ਉਹਨੇ ਨਰਾਇਣ ਕਹਿ ਦਿੱਤਾ, ਜਿਹਨੇ ਪਵਿੱਤਰ ਜਾਣਿਆ ਉਹਨੇ ਅੱਲਾ ਕਹਿ ਦਿੱਤਾ, ਜਿਹਨੇ ਵਸਦਾ ਜਾਣਿਆ ਰਾਮ ਕਹਿ ਦਿੱਤਾ, ਦੁੱਖ ਹਰਤਾ ਜਾਣਿਆ ਤੇ ਉਹਨੇ ਹਰੀ ਕਹਿ ਦਿੱਤਾ। ਜਿਵੇਂ ਤੈਨੂੰ ਜਿਸ ਨੇ ਜਾਣਨਾ ਕੀਤਾ, ਤੈਨੂੰ ਤੇਰੇ ਉਹ ਨਾਮ ਦੀ ਉਪਮਾ ਉਸੇ ਤਰ੍ਹਾਂ ਉਹਨੇ ਦੇ ਦਿੱਤੀ। ਇਸ ਲਈ ਨਾਨਕ ਖਿਨ ਖਿਨ ਵਾਰੇ, ਦਾਸ ਨਾਨਕ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਗੁਰੂ ਨਾਨਕ ਤੋਂ ਮੈਂ ਖਿਨ ਖਿਨ ਵਾਰਨੇ ਬਲਿਹਾਰਨੇ ਕੁਰਬਾਨ ਜਾਣਾ ਕਰਦਾ, ਜਿਹਨੇ ਮੈਨੂੰ ਇਹ ਸਮਰੱਥਾ ਦਿੱਤੀ ਮੇਰੇ ਸਤਿਗੁਰੂ ਨੇ। ਪਰ ਵੱਡੇ ਵੱਡੇ ਪਾਪੀਆਂ ਦਾ ਉਧਾਰ ਕੀਤਾ ਹੈ, ਜਿਹਨੂੰ ਕੋਈ ਜਾਣਦਾ ਨਹੀਂ ਉਹਦੀ ਵੀ ਵਡਿਆਈ ਸੰਸਾਰ ਵਿੱਚ ਕਰਾ ਦਿੱਤੀ ਹੈ, ਉਹਦੇ ਵੀ ਆਵਾਜਾਈ ਆਉਣ ਦਾ ਗੇੜ ਮੁਕਾ ਦਿੱਤਾ ਹੈ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਅਸੀਸ ਕਰੋ ਅਰਦਾਸ। ਅੱਗੇ ਤੋਂ katha ਵਿਚਾਰ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੋ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਵੱਜ ਗਏ, ਵਾਹਿਗੁਰੂ ਵਾਹਿਗੁਰੂ।